ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਲੋ ਜੀ, ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ ਆਪਣੇ ਚੈਨਲ ਤੇ ਵਿੱਕੀ ਰਿਐਕਸ਼ਨ ਤੇ। ਅੱਛਾ, ਅੱਜ ਆਪਾਂ ਦੇਖਣ ਜਾ ਰਹੇ ਹਾਂ This area belong to Sikh, India China versus Sikh Empire। ਅੱਛਾ ਵਿੱਕੀ ਭਾਈ, ਇਹ ਕਨਵਰਸੇਸ਼ਨ ਜਿਹੜੀ ਹੈ ਨਾ, ਬੜੀ ਦੇਰ ਤੋਂ ਚੱਲਦੀ ਆਂਦੀ ਪਈ ਹੈ ਕਿ ਆਪਣਾ ਚਾਈਨਾ ਦਾ ਕੋਈ ਏਰੀਆ ਜਿਹੜਾ ਹੈ, ਉਹ ਆਪਣਾ ਇੰਡੀਆ ਜਿਹੜਾ ਹੈ ਨਾ, ਉਹਨਾਂ ਕੋਲੋਂ ਮੰਗਦਾ ਹੈ, ਠੀਕ ਹੈ, ਕਿ ਇਹ ਏਰੀਆ ਜਿਹੜਾ ਹੈ ਨਾ, ਇਹ ਅਸੀਂ ਤੁਹਾਡੇ ਕੋਲੋਂ ਫਤਹ ਕੀਤਾ ਹੋਇਆ ਹੈ ਤੇ ਏਰੀਆ ਤੇ ਜਿਹੜੀ ਕਬਜ਼ਾ ਹੈ ਨਾ, ਉਹ ਸਾਨੂੰ ਦੇ ਦਿਓ ਤੁਸੀਂ।
ਉਹ ਤੁਹਾਡੀ ਗੱਲ ਬਿਲਕੁਲ ਸਹੀ ਆ। ਇਹ ਜਿਹੜੀ ਏਰੀਆ ਵਾ ਨਾ, ایہہ ਤਿੱਬਤ, ਲੇਹ ਲਦਾਖ ਦੇ ਏਰੀਏ ਨੇ, ٹھیک اے۔
ਅੱਛਾ, ਤਿੱਬਤ, ਲੇਹ ਲਦਾਖ ਦੇ ਵੀ ਏਰੀਏ ਨੇ, ਹਾਂ।
ਐਸ ਟਾਈਮ ਚਾਈਨਾ ਦੇ ਉਹ ਅੰਡਰ ਨੇ ਔਰ ਉਹ ਜਿਹੜਾ ਚਾਈਨਾ ਤੇ ਇੰਡੀਆ ਦਾ ਉੱਥੇ ਲੱਗਦਾ ਬਾਰਡਰ।
ٹھیک ہو گیا۔
ਔਰ ਸਭ ਤੋਂ ਜ਼ਿਆਦਾ ਸਖਤੀ ਤੇ ਸਰਗਰਮੀ ਜਿਹੜੀ ਚਾਈਨਾ ਨੂੰ ਲੈ ਕੇ ਤੇ ਇੰਡੀਆ ਨੂੰ ਰਹਿੰਦੀ ਆ ਨਾ, ਉਹ ਓਸੇ ਜਗ੍ਹਾ ਤੇ ਰਹਿੰਦੀ ਆ। ਇੰਡੀਅਨ ਗੌਰਮਿੰਟ ਉੱਥੇ ਹੱਕ ਰੱਖਦੀ ਆ ਕਿ ਜੀ ਇਹ ਅਸਾਂ ਆਜ਼ਾਦ ਕੀਤਾ ਵਾ, ਲੇਕਿਨ ਚਾਈਨਾ ਗੌਰਮਿੰਟ ਇਸ ਚੀਜ਼ ਨੂੰ ਇਨਕਾਰ ਕਰ ਦਿੰਦੀ ਆ। ਉਹ ਕਹਿੰਦੀ ਆ ਜੀ ਨਹੀਂ, ਇਹ ਤੁਹਾਡਾ ਹੈ ਹੀ ਨਹੀਂ, ਇਹਦੇ ਤੇ ਹੱਕ ਹੀ ਨਹੀਂ ਤੁਹਾਡਾ, ਇਹ ਆਜ਼ਾਦ ਕਰਵਾਇਆ ਖਾਲਸਾ ਰਾਜ ਨੇ। ٹھیک اے، ਖਾਲਸਾ ਰਾਜ ਆਵੇ, ਖਾਲਸਾ ਰਾਜ ਦਾ ਕੋਈ ਨੁਮਾਇੰਦਾ ਆਵੇ ਜਿਹੜਾ ਕਿ ਸਾਡੇ ਨਾਲ ਆਵੇ, ਆ ਕੇ ਬੈਠੇ, ਇਹ ਅਸੀਂ ਉਹਨਾਂ ਦੀਆਂ ਚੀਜ਼ਾਂ, ਉਹਨਾਂ ਦੇ ਇਲਾਕੇ ਨੇ, ਅਸੀਂ ਉਹਨਾਂ ਦੇ ਹਵਾਲੇ ਕਰਦੇ ਹਾਂ, ਲੇਕਿਨ ਇੰਡੀਅਨ ਗੌਰਮਿੰਟ ਦੀ ਇੱਥੇ ਕੋਈ ਜਿਹੜੀ ਕਿ ਜਗ੍ਹਾ ਨਹੀਂ ਹੈ।
ਅੱਛਾ, ਮੈਂ ਕਹਿਣਾ ਕਿ ਅਗਰ ਚਾਈਨਾ ਇਹ ਕਹਿੰਦਾ ਹੈ ਨਾ ਕਿ ਆਪਣਾ ਪੰਜਾਬੀ ਜਿਹੜਾ ਹੈ ਜਾਂ ਖਾਲਸਾ ਰਾਜ ਦਾ ਕੋਈ ਨੁਮਾਇੰਦਾ ਆਵੇ, ٹھیک ਹੈ, ਤੇ ਉਹਦੇ ਲਈ ਤੇ ਸਭ ਤੋਂ ਪਹਿਲੇ ਖਾਲਸਾ ਰਾਜ ਹੋਣਾ ਜ਼ਰੂਰੀ ਹੈ।
ਬਿਲਕੁਲ ਜੀ, ਖਾਲਸਾ ਰਾਜ ਆਣਾ ਵਾ, ਇਹਦੇ 'ਚ ਕੋਈ ਡਾਊਟ ਨਹੀਂ ਹੈ ਕਿ ਖਾਲਸਾ ਰਾਜ ਨਹੀਂ ਆਣਾ, ਖਾਲਸਾ ਰਾਜ ਆਣਾ ਹੀ ਆਣਾ ਵਾ। ਬਾਕੀ ਆਪਾਂ ਵੀਡੀਓ ਵੇਖ ਲੈਂਦੇ ਹਾਂ ਕਿ ਵੀਡੀਓ 'ਚ ਆਪਾਂ ਨੂੰ ਮਜ਼ੀਦ ਕਿਹੜੀ ਜਾਣਕਾਰੀ ਜਿਹੜੀ ਕਿ ਮਿਲਦੀ ਹੈ, ਫਿਰ ਇਸ ਦੇ ਉੱਪਰ ਕਰਦੇ ਹਾਂ ਵਿਚਾਰ ਸਾਂਝੇ।
1899, ਭਾਵ 16-17 ਸਤੰਬਰ 1842 ਨੂੰ ਚੀਨ ਦੇ ਬਾਦਸ਼ਾਹ, ਚੀਨ ਦੇ ਇੱਕ ਇਲਾਕੇ ਲਹਾਸਾ ਦੇ ਲਾਮਾ ਗੁਰੂ ਤੇ ਮਹਾਰਾਜਾ ਸ਼ੇਰ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਦੇ ਸਪੁੱਤਰ ਸਨ, ਤੇ ਜੰਮੂ ਦੇ ਰਾਜਾ ਗੁਲਾਬ ਸਿੰਘ ਵਿਚਕਾਰ ਲਦਾਖ ਦੀਆਂ ਹੱਦਾਂ ਵਿੱਚ ਦਖਲ ਅੰਦਾਜ਼ੀ ਨਾ ਕਰਨ ਦਾ ਇੱਕ ਇਕਰਾਰਨਾਮਾ ਹੋਇਆ ਸੀ। ਇਸ ਇਲਾਕੇ ਨੂੰ ਮਗਰੋਂ ਜਨਰਲ ਜ਼ੋਰਾਵਰ ਸਿੰਘ ਨੇ ਜਿੱਤ ਕੇ ਸਿੱਖ ਰਾਜ ਦੇ ਅਧੀਨ ਕਰ ਲਿਆ ਸੀ। ਇਹ ਇਲਾਕਾ ਉਦੋਂ ਤੋਂ ਸਰਕਾਰੇ ਖਾਲਸਾ ਦੇ ਅਧੀਨ ਰਿਹਾ। ਇਸ ਸਮੇਂ ਇਸ ਤੇ ਭਾਰਤ ਤੇ ਚੀਨ ਵਿਚਕਾਰ ਝਗੜਾ ਚੱਲ ਰਿਹਾ ਤੇ ਰੋਜ਼ ਖ਼ਬਰਾਂ ਆਉਂਦੀਆਂ ਕਿ ਚੀਨੀ ਫੌਜੀਆਂ ਨਾਲ ਭਾਰਤੀ ਫੌਜੀਆਂ ਦੀ ਝੜਪਾਂ ਹੋਈਆਂ। ਇਸ ਇਲਾਕੇ ਬਾਰੇ ਮਸਲਾ ਹੱਲ ਕਰਨ ਲਈ 1977 ਵਿੱਚ ਭਾਰਤ ਦੇ ਉਦੋਂ ਦੇ ਵਿਦੇਸ਼ ਮੰਤਰੀ ਅਟਲ ਬਿਹਾਰੀ ਵਾਜਪਾਈ ਚੀਨ ਗਏ, ਜਿੱਥੇ ਉਹਨਾਂ ਨਾਲ ਪੱਤਰਕਾਰਾਂ ਦਾ ਇੱਕ ਵਫਦ ਵੀ ਸੀ, ਜਿਨ੍ਹਾਂ ਵਿੱਚ ਇੱਕ ਪੱਤਰਕਾਰ ਰਾਜਮੋਹਨ ਗਾਂਧੀ ਵੀ ਸੀ, ਜੋ ਮਹਾਤਮਾ ਗਾਂਧੀ ਦਾ ਪੋਤਰਾ ਸੀ। ਰਾਜ ਗਾਂਧੀ ਲਿਖਦਾ ਹੈ ਕਿ ਜਦੋਂ ਚੀਨ ਭਾਰਤ ਦੀਆਂ ਹੱਦਾਂ ਬਾਬਤ ਨਕਸ਼ਾ ਵਿਛਾ ਕੇ ਵਾਜਪਾਈ ਨੇ ਤਿੱਬਤ, ਲੇਹ ਤੇ ਲਦਾਖ ਦੇ ਇਲਾਕਿਆਂ ਤੇ ਉਂਗਲ ਰੱਖ ਕੇ ਚੀਨੀ ਵਿਦੇਸ਼ ਮੰਤਰੀ ਨੂੰ ਕਿਹਾ ਕਿ ਇਹ ਇਲਾਕੇ ਭਾਰਤ ਦੇ ਹਨ, ਇਹਨਾਂ ਤੇ ਤੁਹਾਡਾ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਤਾਂ ਚੀਨੀ ਵਿਦੇਸ਼ ਮੰਤਰੀ ਨੇ ਵਾਜਪਾਈ ਨੂੰ ਮੋੜਵਾਂ ਜਵਾਬ ਦਿੱਤਾ ਕਿ ਇਹ ਇਲਾਕੇ ਭਾਰਤ ਦੇ ਨਹੀਂ, ਸਗੋਂ ਸਰਕਾਰੇ ਖਾਲਸਾ ਦੇ ਇਲਾਕੇ ਹਨ।
جو اوہناں ਦੇ جتے ہوئے ہن۔ جدوں کدے خالصہ راج آیا تاں ਸਰਕਾਰੇ ਖਾਲਸਾ ਦੇ ਨੁਮਾਇੰਦੇ ਨਾਲ ਇਸ بابت گل کیتی جاوے گی۔ ਭਾਰਤ ایہناں علاقیاں تے اپنا حق نہ رکھے، تہاڈے ਨਾਲ گل نہیں ہو سکدی۔ ਜ਼ਿਕਰਯੋਗ ਹੈ ਕਿ ਪੰਜਾਬ ਕਦੇ ਵੀ ਹਿੰਦੁਸਤਾਨ ਦਾ ਹਿੱਸਾ ਨਹੀਂ ਸੀ, ਸਗੋਂ ਪੰਜਾਬ ਇੱਕ ਵੱਖਰਾ ਦੇਸ਼ ਸੀ ਅਤੇ ਭਾਰਤ ਇੱਕ ਵੱਖਰਾ ਦੇਸ਼ ਸੀ। ਜਦੋਂ ਇਤਿਹਾਸ ਪੜ੍ਹਦੇ ਹਾਂ ਤਾਂ ਇਸ ਦੇ ਕਈ ਪ੍ਰਮਾਣ ਮਿਲਦੇ ਹਨ ਕਿ ਪੁਰਾਣਾ ਪੰਜਾਬ ਬਹੁਤ ਵੱਡਾ ਸੀ, ਜਿਸ ਵਿੱਚ ਹੁਣ ਵਾਲਾ ਲਹਿੰਦਾ ਪੰਜਾਬ, ਜਿਸ ਵਿੱਚ ਸਾਰਾ ਪਾਕਿਸਤਾਨ ਆਉਂਦਾ ਹੈ, ਜੰਮੂ, ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ, ਦਿੱਲੀ ਵੀ ਆਉਂਦੇ ਸੀ। ਇਹ ਸਾਰੀਆਂ ਸਟੇਟਾਂ ਮਿਲਾ ਕੇ ਇੱਕ ਦੇਸ਼ ਬਣਦਾ ਸੀ। ਉਸ ਸਮੇਂ ਪੰਜਾਬ ਦੀਆਂ ਪੰਜ ਡਿਵੀਜ਼ਨਾਂ ਅਤੇ 29 ਜ਼ਿਲ੍ਹੇ ਸਨ। ਪਹਿਲੀ ਅੰਬਾਲਾ ਡਿਵੀਜ਼ਨ, ਜਿਸ ਵਿੱਚ ਗੁੜਗਾਉਂ, ਰੋਹਤਕ, ਕਰਨਾਲ, ਹਿਸਾਰ, ਸ਼ਿਮਲਾ ਅਤੇ ਅੰਬਾਲਾ ਆਉਂਦੇ ਸਨ। ਦੂਜੀ ਜਲੰਧਰ ਡਿਵੀਜ਼ਨ।
ਅੱਛਾ, ਮੈਂ ਇਹ ਦੇਖਦਾ ਪਿਆ ਕਿ ਪੰਜਾਬ ਦਾ اوہناں ਨੇ ਏਰੀਆ کھچیا نقشے ਦੇ ਵਿੱਚ, ਤੇ ਪੰਜਾਬ ਪੂਰਾ ਪਾਕਿਸਤਾਨ ਪੰਜਾਬ ਦੇ ਵਿੱਚ ਆਂਦਾ ਪਿਆ, ਕਸ਼ਮੀਰ ਸਾਰਾ ਪਾਕਿਸਤਾਨ ਦੇ ਵਿੱਚ ਆਂਦਾ ਪਿਆ, ਹਰਿਆਣਾ ਸਾਰਾ ਪਾਕਿਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਆਂਦਾ ਪਿਆ, ਈਵਨ ਕਿ ਦਿੱਲੀ ਵੀ جیہڑا ہے نا، ਉਹ ਵੀ ਪੰਜਾਬ ਦੇ ਵਿੱਚ ਆ رہیا۔ ਕਿ ایڈا وڈا ਪੰਜਾਬ ਸੀ ਤੇ اودوں ਪੰਜਾਬ اک علیحدہ ਮੁਲਕ ہی سی۔ اوہناں ਦੀ ਗੱਲ ਬਿਲਕੁਲ ਠੀਕ ہے کہ اودوں ਪੰਜਾਬ چاہندا تے اک علیحدہ ਮੁਲਕ بن سکدا سی۔
ਜਿਸ ਵਿੱਚ ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਫਿਰੋਜ਼ਪੁਰ ਅਤੇ ਕਾਂਗੜਾ ਆਉਂਦੇ ਸਨ। ਤੀਜੀ ਲਾਹੌਰ ਡਿਵੀਜ਼ਨ ਵਿੱਚ ਲਾਹੌਰ, ਗੁਜਰਾਂਵਾਲਾ, ਸ਼ੇਖੂਪੁਰਾ, ਸਿਆਲਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ ਛੇ ਜ਼ਿਲ੍ਹੇ ਆਉਂਦੇ ਸਨ। ਚੌਥੀ ਰਾਵਲਪਿੰਡੀ ਡਿਵੀਜ਼ਨ, ਜਿਸ ਵਿੱਚ ਜੇਹਲਮ, ਗੁਜਰਾਤ, ਰਾਵਲਪਿੰਡੀ, ਅਟਕ, ਸ਼ਾਹਪੁਰਾ ਅਤੇ ਮੀਆਂਵਾਲੀ ਜ਼ਿਲ੍ਹੇ ਸਨ। ਪੰਜਵੀਂ ਮੁਲਤਾਨ ਡਿਵੀਜ਼ਨ ਵਿੱਚ ਲਾਇਲਪੁਰ, ਝੰਗ, ਮੁਲਤਾਨ, ਮੁਜ਼ੱਫਰਗੜ੍ਹ ਅਤੇ ਡੇਰਾ ਗਾਜ਼ੀ ਖਾਨ ਸ਼ਾਮਲ ਸਨ। 1947 ਵਿੱਚ ਭਾਰਤ ਨਹੀਂ, ਸਗੋਂ ਪੰਜਾਬ ਦੀ ਵੰਡ ਹੋਈ ਸੀ, ਕਿਉਂਕਿ ਉਦੋਂ ਸਿਰਫ਼ ਪੰਜਾਬ ਦਾ ਇਲਾਕਾ ਹੀ ਵੰਡਿਆ ਗਿਆ ਸੀ, ਬਾਕੀ ਭਾਰਤ ਦੇ ਕਿਸੇ ਸੂਬੇ ਦੀ ਵੰਡ ਨਹੀਂ ਹੋਈ। ਬਹੁਤਾਤ ਪੰਜਾਬ ਦਾ ਹਿੱਸਾ ਪਾਕਿਸਤਾਨ ਦੇ ਕੋਲ ਚਲਾ ਗਿਆ, ਜਿਨ੍ਹਾਂ ਵਿੱਚ ਲਾਹੌਰ, ਰਾਵਲਪਿੰਡੀ, ਗੁਜਰਾਂਵਾਲਾ, ਸਿਆਲਕੋਟ ਜਿਹੇ ਵੱਡੇ ਸ਼ਹਿਰਾਂ ਸਮੇਤ ਸ੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਹਸਨ ਅਬਦਾਲ ਵਰਗੇ ਪਵਿੱਤਰ ਸਿੱਖ ਅਸਥਾਨ ਪਾਕਿਸਤਾਨ ਦੇ ਕੋਲ ਚਲੇ ਗਏ। ਗੁਰੂ ਨਾਨਕ ਸਾਹਿਬ ਦਾ ਜੋਤੀ ਜੋਤ ਸਮਾਉਣ ਵਾਲਾ ਅਸਥਾਨ ਸ੍ਰੀ ਕਰਤਾਰਪੁਰ ਸਾਹਿਬ ਪਹਿਲਾਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਉਂਦਾ ਸੀ, ਪਰ ਬਾਅਦ ਵਿੱਚ ਨਹਿਰੂ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਸਮੇਤ ਗੁਰਦਾਸਪੁਰ ਦੇ ਕੁਝ ਇਲਾਕੇ ਪਾਕਿਸਤਾਨ ਨੂੰ ਦੇ ਦਿੱਤੇ। ਬਦਲੇ ਵਿੱਚ ਪਾਕਿਸਤਾਨ ਦੇ ਸ਼ੱਕਰਗੜ੍ਹ ਦੇ ਕੁਝ ਇਲਾਕੇ ਭਾਰਤ ਵਿੱਚ ਗੁਰਦਾਸਪੁਰ ਜ਼ਿਲ੍ਹੇ ਵਿੱਚ ਸ਼ਾਮਲ ਕਰਵਾ ਲਏ, ਕਿਉਂਕਿ ਕਰਤਾਰਪੁਰ ਸਾਹਿਬ ਜਾਣ ਵਾਸਤੇ ਰਾਵੀ ਦਰਿਆ ਪੈਂਦਾ ਸੀ, ਜਿਸ ਤੇ ਪੁਲ ਬਣਾਉਣਾ ਪੈਣਾ ਸੀ। ਪਰ ਨਹਿਰੂ ਨੇ ਪੁਲ ਬਣਾਉਣ ਦੀ ਥਾਂ ਸਿੱਖਾਂ ਦਾ ਇਹ ਪਵਿੱਤਰ ਅਸਥਾਨ ਹੀ ਪਾਕਿਸਤਾਨ ਹਵਾਲੇ ਕਰ ਦਿੱਤਾ। ਥੋੜ੍ਹਾ ਜਿਹਾ ਇਤਿਹਾਸ ਜਨਰਲ ਜ਼ੋਰਾਵਰ ਸਿੰਘ ਬਾਰੇ ਦੱਸ ਦਈਏ, ਜਿਸ ਨੇ ਕਸ਼ਮੀਰ ਘਾਟੀ ਤੋਂ ਲੈ ਕੇ ਤਿੱਬਤ ਤੱਕ ਖਾਲਸਾ ਰਾਜ ਕਾਇਮ ਕੀਤਾ। ਅਜਿਹਾ ਸਿੱਖ ਯੋਧਾ ਜਿਸ ਦੀ ਸ਼ਹੀਦੀ ਤੋਂ ਬਾਅਦ ਉਸ ਦੇ ਮਾਸ ਦੀ ਬੋਟੀ-ਬੋਟੀ ਵੀ ਲੋਕ ਆਪਣੇ ਘਰ ਲੈ ਕੇ ਗਏ, ਕਿਉਂਕਿ ਲੋਕਾਂ ਦੀ ਮਾਨਤਾ ਸੀ ਕਿ ਉਸ ਦੇ ਮਾਸ ਦੀ ਬੋਟੀ ਘਰ ਵਿੱਚ ਰੱਖਣ ਨਾਲ ਉਹਨਾਂ ਦੇ ਘਰਾਂ ਵਿੱਚ ਵੀ ਜ਼ੋਰਾਵਰ ਸਿੰਘ ਵਰਗੇ ਯੋਧੇ ਪੈਦਾ ਹੋਣਗੇ। ਵੀਡੀਓ ਦੇ ਸ਼ੁਰੂ ਵਿੱਚ ਜਿਸ ਇਲਾਕੇ ਦੀ ਗੱਲ ਕੀਤੀ, ਜਿਸ ਬਾਰੇ ਚੀਨ ਤੇ ਭਾਰਤ ਦਾ ਰੌਲਾ ਚੱਲਦਾ ਹੈ, ਉਸ ਨੂੰ ਜਿੱਤਣ ਵਿੱਚ ਜਨਰਲ ਜ਼ੋਰਾਵਰ ਸਿੰਘ ਨੇ ਆਪਣੇ ਸਰ ਧੜ ਦੀ ਬਾਜੀ ਲਗਾਈ ਸੀ ਤੇ ਇਹ ਇਲਾਕਾ ਜਿੱਤ ਕੇ ਸਰਕਾਰੇ ਖਾਲਸਾ ਦੀ ਝੋਲੀ ਪਾਇਆ। ਇਹ ਇਲਾਕਾ 1841 ਵਿੱਚ ਸਿੱਖ ਰਾਜ ਦਾ ਹਿੱਸਾ ਸੀ, ਜਿਸ ਦਾ ਸਬੂਤ ਹੈ ਟਕਲਾਕੋਟ ਵਿੱਚ ਉਸਰਿਆ ਜ਼ੋਰਾਵਰ ਕਿਲ੍ਹਾ, ਜੋ ਜਨਰਲ ਜ਼ੋਰਾਵਰ ਸਿੰਘ ਦੇ ਨਾਮ ਤੇ ਬਣਿਆ ਹੋਇਆ ਹੈ। ਜਨਰਲ ਜ਼ੋਰਾਵਰ ਸਿੰਘ ਲੇਹ ਲਦਾਖ ਨੂੰ ਫਤਿਹ ਕਰਨ ਤੋਂ ਬਾਅਦ ਤਿੱਬਤ ਨੂੰ ਫਤਿਹ ਕਰਨ ਲਈ ਤੁਰ ਪਿਆ। ਮਾਨਸਰੋਵਰ ਝੀਲ ਦੇ ਇਲਾਕੇ ਨੂੰ ਸਹਿਜੇ ਹੀ ਫਤਿਹ ਕਰਕੇ ਉਸਨੇ ਤਿੱਬਤ ਵੱਲ ਚੜ੍ਹਾਈ ਕਰ ਦਿੱਤੀ। ਇਹਨਾਂ ਜਿੱਤਾਂ ਨੂੰ ਸੁਣ ਕੇ ਅੰਗਰੇਜ਼ ਬੁਖਲਾ ਗਏ ਤੇ ਉਹਨਾਂ ਨੇ ਡੋਗਰਿਆਂ ਦੀ ਮਦਦ ਨਾਲ ਇੱਕ ਸਾਜ਼ਿਸ਼ ਦੇ ਤਹਿਤ ਲਾਹੌਰ ਦਰਬਾਰ ਵੱਲੋਂ ਸੁਨੇਹਾ ਭਿਜਵਾ ਕੇ ਜ਼ੋਰਾਵਰ ਸਿੰਘ ਨੂੰ ਵਾਪਸ ਬੁਲਾ ਲਿਆ। ਜਦੋਂ ਜਰਨੈਲ ਜ਼ੋਰਾਵਰ ਸਿੰਘ ਵਾਪਸ ਪਰਤ ਰਿਹਾ ਸੀ ਤਾਂ ਟੋਇਓ ਦੇ ਅਸਥਾਨ ਤੇ ਤਿੱਬਤੀ ਫੌਜਾਂ ਨੇ ਉਸ ਤੇ ਹਮਲਾ ਕਰ ਦਿੱਤਾ। ਖਾਲਸਾ ਫੌਜ ਦੀ ਗਿਣਤੀ ਬਹੁਤ ਥੋੜ੍ਹੀ ਹੋਣਾ, -45 ਡਿਗਰੀ ਤਾਪਮਾਨ ਸਹਿਣ ਦੇ ਆਦੀ ਨਾ ਹੋਣਾ, ਕੱਚੇ ਚੌਲਾਂ ਦਾ ਭੋਜਨ ਅਤੇ ਠੰਡ ਕਾਰਨ ਬਿਮਾਰ ਹੋਏ ਘੋੜਿਆਂ ਦੇ ਬਾਵਜੂਦ ਖਾਲਸਾ ਫੌਜ ਨੇ ਜਰਨੈਲ ਜ਼ੋਰਾਵਰ ਸਿੰਘ ਦੀ ਅਗਵਾਈ ਵਿੱਚ ਅਜਿਹੀ ਬਹਾਦਰੀ ਨਾਲ ਜੰਗ ਕੀਤੀ ਕਿ ਚਿੱਟੀ ਬਰਫ਼ ਦਾ ਰੰਗ ਲਾਲ ਹੋ ਗਿਆ। ਇਸ ਦੌਰਾਨ ਜੰਗ ਜਿੱਤ ਰਹੀ ਖਾਲਸਾ ਫੌਜ ਦੀ ਅਗਵਾਈ ਕਰ ਰਹੇ ਜਰਨੈਲ ਦੇ ਪੱਟ ਵਿੱਚ ਇੱਕ ਗੋਲੀ ਆਣ ਲੱਗੀ। ਸੂਰਮਾ ਘੋੜੇ ਤੋਂ ਹੇਠਾਂ ਡਿੱਗ ਪਿਆ, ਪਰ ਫਿਰ ਵੀ ਆਪਣੇ ਬਰਛੇ ਨਾਲ ਦੁਸ਼ਮਣਾਂ ਦਾ ਮੁਕਾਬਲਾ ਕਰਦਾ ਰਿਹਾ ਅਤੇ ਦੁਪਹਿਰ ਤੱਕ ਕਿਸੇ ਵੈਰੀ ਦੀ ਉਸ ਦੇ ਲਾਗੇ ਆਉਣ ਦੀ ਜੁਰਤ ਨਾ ਹੋਈ। ਆਖਰ ਇੱਕ ਵੈਰੀ ਨੇ ਕੁਝ ਉਚਾਈ ਤੋਂ ਇੱਕ ਤਿੱਬਤੀ ਬਰਛਾ ਵਗਾਤਾ ਮਾਰਿਆ, ਜਿਹੜਾ ਜਰਨੈਲ ਦੀ ਪਿੱਠ ਤੇ ਵੱਜ ਕੇ ਛਾਤੀ ਵਿੱਚੋਂ ਪਾਰ ਹੋ ਗਿਆ ਤੇ ਜਰਨੈਲ ਜ਼ੋਰਾਵਰ ਸਿੰਘ ਸ਼ਹਾਦਤ ਪਾ ਗਏ। ਜ਼ੋਰਾਵਰ ਸਿੰਘ ਇਤਨੀ ਬਹਾਦਰੀ ਨਾਲ ਲੜਿਆ ਕਿ ਤਿੱਬਤੀ ਲੋਕ ਉਸ ਦੇ ਇੱਕ ਇੱਕ ਵਾਲ ਨੂੰ ਪੁੱਟ ਕੇ ਨਿਸ਼ਾਨੀ ਤੌਰ ਤੇ ਘਰਾਂ ਨੂੰ ਲੈ ਗਏ। ਉਸ ਦੇ ਸਰੀਰ ਦੀ ਬੋਟੀ ਬੋਟੀ ਕਰਕੇ ਲੜਾਈ 'ਚ ਹਿੱਸਾ ਲੈਣ ਵਾਲੇ ਹਰੇਕ ਕਬੀਲੇ ਦੇ ਸਰਦਾਰ ਨੂੰ ਇੱਕ ਇੱਕ ਬੋਟੀ ਵੰਡ ਦਿੱਤੀ, ਕਿਉਂਕਿ ਤਿੱਬਤੀ ਲੋਕ ਮੰਨਦੇ ਹਨ ਕਿ ਸ਼ੇਰ ਦੇ ਮਾਸ ਨੂੰ ਘਰ ਵਿੱਚ ਰੱਖਣ ਨਾਲ ਸ਼ੇਰ ਵਰਗਾ ਬਹਾਦਰ ਪੁੱਤ ਜਨਮ ਲੈਂਦਾ ਹੈ। ਪਰ ਜ਼ੋਰਾਵਰ ਸਿੰਘ ਦੀ ਬਹਾਦਰੀ ਭਰੇ ਕਾਰਨਾਮਿਆਂ ਨੂੰ ਦੇਖ ਕੇ ਤਿੱਬਤੀ ਲੋਕ ਜ਼ੋਰਾਵਰ ਸਿੰਘ ਨੂੰ ਹੀ ਸ਼ੇਰ ਸਮਝ ਕੇ ਇਸ ਦੇ ਮਾਸ ਨੂੰ ਘਰ ਵਿੱਚ ਲੈ
ਅੱਛਾ ਜੀ, ਗਲ ਕਰਦੇ ਆਂ ਆਪਾਂ ਸਭ ਤੋਂ ਪਹਿਲੇ, ਠੀਕ ਐ, ਕਿ ਜ਼ੋਰਾਵਰ ਸਿੰਘ ਦੀ, ਠੀਕ ਐ। ਜ਼ੋਰਾਵਰ ਸਿੰਘ ਕਹਿੰਦੇ ਨੇ ਇੰਨੇ ਕੁ ਬਹਾਦਰ ਹੋਏ ਨੇ, ਇੰਨੇ ਕੁ ਬਹਾਦਰ ਹੋਏ ਨੇ ਕਿ ਲੋਕਾਂ ਨੇ ਉਹਨਾਂ ਦੀਆਂ ਮਾਸ ਦੀਆਂ ਬੋਟੀਆਂ ਚੁੱਕ ਚੁੱਕ ਕੇ ਆਪਣੇ ਘਰਾਂ 'ਚ ਜਾ ਕੇ ਲਾ ਲਈਆਂ ਨੇ ਕਿ ਇਹਦੇ ਵਰਗਾ ਸ਼ੇਰ ਪੁੱਤਰ ਸਾਡੇ ਘਰ ਹੋਏਗਾ, ਠੀਕ ਐ।
ਮਾਸ ਦੀਆਂ ਬੋਟੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਜਿਹੜੀਆਂ ਆਪਣਾ ਕਬੀਲਿਆਂ ਨੇ ਵਿੱਚ ਜੰਗ ਦੇ ਸ਼ਿਰਕਤ ਕੀਤੀ ਹੋਈ ਸੀ। ਜਿਨ੍ਹਾਂ ਲੋਕਾਂ ਦੇ ਨਾਲ ਰਲ ਕੇ ਆਪਣਾ ਜੇਹੜੇ ਲੜਦੇ ਪਏ ਸੀ, ਜਿਨ੍ਹਾਂ ਨੂੰ ਸਿਪਾਹੀ ਬੋਲਦੇ ਆ, ਉਹ ਉਹਨਾਂ ਦੇ ਵਾਲ ਤੱਕ ਵੀ ਕਹਿੰਦੇ ਘਰ ਲੈ ਗਏ, ਇਸ ਤੌਰ ਤੇ ਕਿ ਇਹ ਸ਼ੇਰ ਸੀ।
ਸ਼ੇਰ ਸੀਗਾ।
ਤੇ ਸ਼ੇਰ ਦੀ ਕਿਸੇ ਵੀ ਚੀਜ਼ ਨੂੰ ਘਰ ਲੈ ਕੇ ਜਾਣਾ, ਰੱਖਣ ਦਾ ਮਤਲਬ ਸ਼ੇਰ ਵਰਗਾ ਬੱਚਾ ਪੈਦਾ ਹੋਣ ਦਾ।
ਅਸਲ ਜੇਹੜੀ ਤਿੱਬਤ ਦੀ ਉਸ ਟਾਈਮ ਦੇ ਵਿੱਚ ਜੰਗ ਹੋਈ ਆ ਤੇ ਜ਼ੋਰਾਵਰ ਸਿੰਘ ਜੀ ਦੀ ਸ਼ਹਾਦਤ ਹੋਈ ਆ। ਰੀਜ਼ਨ ਕੀ ਹੋਇਆ ਵਾ ਕਿ ਉਹ ਸੀ ਬਰਫਾਨੀ, ਯਾਨੀ ਕਿ ਬਰਫ਼ ਵਾਲਾ ਇਲਾਕਾ, ਜਿੱਥੇ ਬਹੁਤ ਜ਼ਿਆਦਾ ਬਰਫ਼ ਪੈਂਦੀ ਆ, ਠੀਕ ਆ। ਤੇ ਜ਼ੋਰਾਵਰ ਸਿੰਘ ਹੋਰਾਂ ਨੇ ਇਸ ਤੋਂ ਪਹਿਲੇ ਕਦੀ ਇਸ ਤਰ੍ਹਾਂ ਦੇ ਇਲਾਕਿਆਂ 'ਚ ਜੰਗਾਂ ਨਹੀਂ ਸੀ ਲੜੀਆਂ।
ਉਹਨਾਂ ਦੀ ਫੌਜ ਨੂੰ ਆਦਤ ਹੀ ਨਹੀਂ ਸੀ ਹੈਗੀ ਇੰਨੀ ਠੰਡ ਬਰਦਾਸ਼ਤ ਤੇ ਨਾ
ਨਾ ਉਹਨਾਂ ਦੇ ਘੋੜਿਆਂ ਨੂੰ ਸੀਗੀ ਉਹਨਾਂ ਦੀ ਫੌਜ ਨੇ ਇਸ ਤੋਂ ਪਹਿਲੇ ਇਸ ਤਰ੍ਹਾਂ ਦੀ ਠੰਡ ਜਾਂ ਇਸ ਤਰ੍ਹਾਂ ਦਾ ਮੌਸਮ ਜਿਹੜਾ ਕਿ ਬਰਦਾਸ਼ਤ ਕੀਤਾ, ਫੇਸ ਨਹੀਂ ਸੀ ਕੀਤਾ। ਜਿਹੜੇ ਤਿੱਬਤੀ ਲੋਕ ਸੀ, ਉਹ ਬਹੁਤ ਜ਼ਿਆਦਾ ਪੁਰਉਮੀਦ ਸੀਗੇ ਕਿ ਅਸੀਂ ਇੱਥੇ ਦੇ ਰਹਿਣ ਵਾਲੇ ਆਂ, ਜਦੋਂ ਇਹ ਲੋਕ ਆ ਕੇ ਸਾਡੀ ਜਗ੍ਹਾ ਤੇ ਸਾਡੇ ਨਾਲ ਲੜਨਗੇ ਨਾ, ਤੇ ਆਟੋਮੈਟਿਕਲੀ ਨਕਾਰਾ ਹੋ ਜਾਣਗੇ, ਬਿਮਾਰ ਹੋ ਜਾਣਗੇ, ਲੜਨ ਦੀ ਹਾਲਤ 'ਚ ਹੋਣਗੇ ਹੀ ਨਹੀਂ।
ਤੁਸੀਂ ਇਹ ਦੇਖੋ ਨਾ।
ਪੁਰਉਮੀਦ ਸੀਗੇ ਉਹ। ਲੇਕਿਨ ਜ਼ੋਰਾਵਰ ਸਿੰਘ ਨੇ ਉਸ ਜਗ੍ਹਾ ਦੇ ਉੱਪਰ ਵੀ ਉਹ ਬਹਾਦਰੀ ਦਾ ਨਮੂਨਾ ਅਦਾ ਕੀਤਾ ਯਾਰ, ਉਹ ਬਹਾਦਰੀ ਪੇਸ਼ ਕੀਤੀ ਆ ਕਿ ਤਿੱਬਤੀ ਲੋਕ ਹੈਰਾਨ ਰਹਿ ਗਏ ਕਿ ਯਾਰ ਇਹ ਕਿਸ ਤਰ੍ਹਾਂ ਹੋ ਸਕਦਾ।
ਤੇ ਉਹ ਅੱਜ ਵੀ ਮਿਸਾਲਾਂ ਦੇ ਰਹੇ ਇਸ ਗੱਲ ਦੀਆਂ ਕਿ ਆਪਣਾ ਬੜਾ ਬਹਾਦਰ ਸੀ। ਤੁਸੀਂ ਦੇਖੋ ਜੀ, ਬਹਾਦਰ ਸੀ ਇਹ, ਮਤਲਬ ਕਿ ਆਪਣੇ ਮੌਸਮ ਨੂੰ ਛੱਡ ਕੇ ਠੰਡੇ ਮੌਸਮ ਦੇ ਵਿੱਚ ਜਾ ਕੇ ਉਸ ਤਰ੍ਹਾਂ ਲੜਿਆ ਕਿ ਤਿੱਬਤੀ ਲੋਕ ਜਿਹੜੇ ਉੱਥੇ ਹੈਗੇ ਸੀ, ਉਹਨਾਂ ਨੇ ਮਿਸਾਲਾਂ ਕਾਇਮ ਕਰ ਦਿੱਤੀਆਂ।
ਦੇਖੋ ਜੀ, ਜ਼ੋਰਾਵਰ ਸਿੰਘ ਨੇ ਇਸ ਤੋਂ ਪਹਿਲੇ ਵੀ ਬਹੁਤ ਸਾਰੇ ਜੰਗਾਂ ਲੜੀਆਂ ਨੇ, ਠੀਕ ਆ। ਤੇ ਜਿਹੜੇ ਜਿਹੜੇ ਇਲਾਕੇ 'ਚ ਗਿਆ, ਉਹ ਫਤਹ ਕਰਕੇ ਸਰਕਾਰੇ ਖਾਲਸਾ ਦੀ ਝੋਲੀ 'ਚ ਹੀ ਪਾਇਆ, ਜਿਹੜੇ ਵੀ ਇਲਾਕੇ ਵੱਲ ਮੂੰਹ ਕੀਤਾ, ਠੀਕ ਹੈ।
ਅੱਛਾ, ਇਹ ਉਹੀ ਰਾਜ ਸੀ ਜਿਹੜਾ ਆਪਣਾ ਖਾਲਸਾ ਰਾਜ ਸੀ ਤੇ ਜਿਹੜਾ ਆਪਣਾ ਉਹ ਜਗ੍ਹਾ ਚਾਈਨਾ ਵਾਲੀ ਜਿਹੜੀ ਹੈ, ਇਹਨਾਂ ਨੇ ਫਤਿਹ ਕੀਤੀ।
ਖਾਲਸਾ ਰਾਜ। ਹਾਂਜੀ, ਫਤਿਹ ਕੀਤੀ ਹੈ। ਇਹ ਉਹ ਖਾਲਸੇ ਰਾਜ ਦੇ ਵਿੱਚ ਜਿੱਤਿਆ ਹੋਇਆ ਇਲਾਕਾ ਵਾ, ਠੀਕ ਹੈ ਨਾ?
ਠੀਕ, ਠੀਕ। ਅੱਛਾ।
ਅੱਛਾ, ਗੱਲ ਆਪਾਂ ਇੱਕ ਕਰਦੇ ਹਾਂ ਹੋਰ, ਬੜੀ ਨਾ ਮੈਨੂੰ ਅਜੀਬ ਜਿਹੀ ਗੱਲ ਲੱਗੀ ਆ। ਤਿੱਬਤ, ਲੇਹ ਲਦਾਖ ਖਾਲਸੇ ਰਾਜ ਦੇ ਵਿੱਚ 18ਵੀਂ ਸਦੀ ਦੇ ਵਿੱਚ ਜਿੱਤਿਆ ਸਿੱਖਾਂ ਨੇ। 19ਵੀਂ ਸਦੀ ਦੇ ਐਂਡ ਦੇ ਵਿੱਚ ਜਾ ਕੇ 1977 ਦੇ ਵਿੱਚ ਵਾਜਪਾਈ ਅਟਾਰੀ ਜਾ ਕੇ ਚਾਈਨਾ ਨੂੰ ਜਾ ਕੇ ਕਹਿੰਦਾ ਜੀ ਇਹ ਸਾਡਾ ਜਿੱਤਿਆ ਹੋਇਆ ਇਲਾਕਾ, ਠੀਕ ਹੈ। ਸਿੱਖਾਂ ਦੀਆਂ ਕੁਰਬਾਨੀਆਂ ਇਹਨਾਂ ਨੂੰ ਯਾਦ ਨਹੀਂ ਰਹਿੰਦੀਆਂ, ਲੇਕਿਨ ਇਹ ਇਹਨਾਂ ਨੂੰ ਹੱਕ ਲੈਣ ਦਾ ਪਤਾ ਵਾ, ਜਾ ਕੇ ਮੁਆਹਿਦੇ ਕਰਨ ਦਾ ਪਤਾ ਕਿ ਇਹ ਸਿੱਖਾਂ ਨੇ ਜਿੱਤੇ ਹੋਏ ਇਲਾਕੇ ਨੇ, ਇਹਨਾਂ ਤੇ ਜਾ ਕੇ ਅਸੀਂ ਕਾਬਜ਼ ਹੋ ਜਾਈਏ।
ਇਹ ਉਹੀ ਸਿੱਖ ਜਿਨ੍ਹਾਂ ਨੂੰ ਸਰਹੱਦਾਂ ਤੇ ਲੜਾਂਦੇ ਵੀ ਨੇ।
ਐਸੀ ਗੱਲ ਨਹੀਂ।
ਬਿਲਕੁਲ। ਠੀਕ ਹੈ, ਤੇ ਟਾਈਮ ਆਣ ਤੇ ਇਹਨਾਂ ਨੂੰ ਮੁਲਕ ਦੇ ਵਿੱਚ ਟੈਰਰਿਸਟ ਕਰਾਰ ਦੇ ਦਿੰਦੇ ਨੇ।
ਡਿਸਰਿਸਪੈਕਟ ਕਰਦੇ ਨੇ।
ਡਿਸਰਿਸਪੈਕਟ ਕਰ ਦਿੰਦੇ ਨੇ ਨਾ।
ਇਹੀ ਗੌਰਮਿੰਟ ਆ, ਇਹ ਫਾਇਦਾ ਲੈਣ ਹੋਵੇ ਤੇ ਸਿੱਖ ਕਮਿਊਨਿਟੀ ਆ ਕੋਲ ਜਿੰਨਾ ਮਰਜ਼ੀ ਲੈ ਲਵੋ। ਅਗਰ ਸਿੱਖ ਕਮਿਊਨਿਟੀ ਕਿਉਂ ਨਹੀਂ ਇਹਨਾਂ ਨੂੰ ਕੋਈ ਛੱਡੀ ਗਈ? ਉਹਨਾਂ ਨੂੰ ਟੈਕਸ ਫ੍ਰੀ ਕਿਉਂ ਨਹੀਂ ਕਰ ਦਿੱਤਾ? 47 ਜਦੋਂ ਆਜ਼ਾਦ ਹੋਇਆ ਵਾ, ਭਾਰਤ ਆਜ਼ਾਦ ਹੋਇਆ ਜਾਂ ਪਾਕਿਸਤਾਨ ਬਣਿਆ, ਉਹਦੇ 'ਚ ਸਿੱਖਾਂ ਦਾ ਵੀ ਹੱਕ ਸੀਗਾ ਆਜ਼ਾਦੀ ਕਰਵਾਉਣ 'ਚ, ਓਨਾ ਹੀ ਸਿੱਖਾਂ ਦਾ ਵੀ, ਸਿੱਖ ਵੀ ਨਾਲ ਸੀਗੇ, ਲੇਕਿਨ ਉਹਨਾਂ ਨੂੰ ਇੱਕ ਅਲੱਗਾ ਸਟੇਟ ਕਿਉਂ ਨਹੀਂ ਦੇ ਦਿੱਤੀ ਗਈ ਜੀ? ਕਿਉਂਕਿ ਉਹਨਾਂ ਨੇ ਇਹਨਾਂ ਤੋਂ ਫਾਇਦਾ ਲੈਣਾ ਹੀ ਲੈਣਾ ਸੀ। ਉਹਨਾਂ ਨੂੰ ਪਤਾ, ਇੰਡੀਆ ਨੂੰ, ਭਾਰਤ ਨੂੰ ਪਤਾ ਕਿ ਸਿੱਖ ਸਾਡੇ ਵਾਸਤੇ ਕਿੰਨੇ ਇੰਪੋਰਟੈਂਟ ਨੇ।
ਅੱਛਾ, ਤੁਸੀਂ ਇਹ ਦੇਖੋ ਨਾ, ਇਹ ਜਦੋਂ ਆਪਣਾ 47 ਵਾਲੀ ਜੰਗ ਹੋਈ, ਆਪਾਂ ਇੱਕ ਵੀਡੀਓ ਪਹਿਲੇ ਵੀ ਬਣਾ ਚੁੱਕੇ ਹਾਂ ਕਿ ਉਦੋਂ ਇਹਨਾਂ ਨੇ ਆਪਣਾ ਇਹਨਾਂ ਨਾਲ ਜਿਹੜੇ ਮੁਆਹਿਦੇ ਕੀਤੇ ਹੋਏ ਸੀ, 44 ਦੇ ਵਿੱਚ, 46 ਦੇ ਵਿੱਚ ਜਿਹੜੇ ਮੁਆਹਿਦੇ ਕੀਤੇ ਸੀ, 50 'ਚ ਆ ਕੇ ਉਹਨਾਂ ਸਾਰੇ ਮੁਆਹਿਦਿਆਂ ਤੋਂ ਹੀ ਉਹ ਪਿੱਛੇ ਹੋ ਗਏ।
ਹਾਂਜੀ, ਕੀਤੇ। ਪਿੱਛੇ ਹੋ ਗਏ ਸਨ। ਪਿੱਛੇ ਹੋ ਕੇ ਉਲਟਾ ਇਲਜ਼ਾਮ ਦੇ ਦਿੱਤਾ ਗਿਆ ਕਿ ਤੁਸੀਂ ਤੇ ਟੈਰਰਿਸਟ ਹੋ, ਹੁਣ ਸਮਾਂ ਜਿਹੜਾ ਕਿ ਬਦਲ ਗਿਆ। ਠੀਕ ਹੈ ਨਾ?
ਮਤਲਬ ਕਿ ਉਹ 3 ਸਾਲਾਂ 'ਚ ਹੀ ਸਭ ਕੁਝ ਬਦਲ ਗਿਆ।
ਬਦਲ ਗਿਆ, ਕਿਉਂਕਿ ਫਾਇਦਾ ਲੈਣਾ ਸੀ ਨਾ, ਫਾਇਦਾ ਲੈਣਾ ਸੀ ਉਸ ਟਾਈਮ ਦੇ ਵਿੱਚ, ਕਿਉਂਕਿ ਸਿੱਖਾਂ ਕੋਲ ਅਪਰਚੂਨਿਟੀ ਸੀਗੀ, ਪਾਕਿਸਤਾਨ ਆ ਸਕਦੇ ਸੀ, ਅਪਰਚੂਨਿਟੀ ਸੀਗੀ, ਭਾਰਤ ਰਹਿ ਸਕਦੇ ਸੀ, ਤੀਸਰੀ ਸੀਗੀ ਕਿ ਡਿਫਰੈਂਟ ਸਟੇਟ ਬਣਾ ਸਕਦੇ ਸੀ। ਉਹਨਾਂ ਨੇ ਡਿਫਰੈਂਟ ਸਟੇਟ ਤੇ ਜ਼ੋਰ ਪਾਣ ਹੀ ਨਹੀਂ ਦਿੱਤਾ, ਕਿਉਂਕਿ ਜਿਹੜੇ ਚਾਰ ਪੰਜ ਲੋਕ ਅੱਗੇ ਲੱਗੇ ਹੋਏ ਸੀ ਨਾ, ਉਹ ਵਿਕ ਗਏ ਸੀ, ਸਮਝ ਲਓ ਕਿ ਵਿਕਾਊ ਸੀਗੇ।
ਬਹਰਹਾਲ, ਬੜੀ ਮਜ਼ੇ ਦੀ ਵੀਡੀਓ ਸੀ, ਬੜੀ ਇਨਫੋਰਮੇਟਿਵ ਵੀਡੀਓ ਸੀ, ਠੀਕ ਹੈ। ਸਾਨੂੰ ਤੇ ਵੀਡੀਓ ਬਹੁਤ ਚੰਗੀ ਲੱਗੀ, ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਸ 'ਚ ਜ਼ਰੂਰ ਦੱਸਣਾ, ਤੇ ਤੁਹਾਡੀ ਕੀ ਰਾਏ ਹੈ ਇਸ ਵੀਡੀਓ ਦੇ ਬਾਰੇ ਦੇ ਵਿੱਚ ਕਮੈਂਟਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ। ਜਿਹੜੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ ਭੈਣ ਭਰਾ, ਪਲੀਜ਼ ਸਾਡੇ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਰੱਖੋ ਆਪਣਾ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।